ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਆਕਾਸ਼ਦੀਪ ਸਿੰਘ ਦੇ ਨਾਮ ਦੇ ਨੌਜਵਾਨ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਗਈ, ਜਿਸ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਵਿੱਚ ਭਾਰੀ ਰੋਸ ਹੈ। ਦਲਿਤ ਭਾਈਚਾਰੇ ਦਾ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਜਾਰੀ ਰਿਹਾ। ਅੱਜ ਇਸ ਸਿਲਸਿਲੇ ਦੇ ਵਿੱਚ ਪੰਜਾਬ ਭਾਜਪਾ ਦਾ ਵਫਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ। ਜਦੋਂ ਭਾਜਪਾ ਵਫਦ ਰਾਜਪਾਲ ਕਟਾਰੀਆ ਨੂੰ ਮਿਲ ਕੇ ਬਾਹਰ ਆਇਆ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਰਾਜਪਾਲ ਨਾਲ ਮੁਲਾਕਾਤ ਤੋਂ ਬਾਅਦ ਮਨੋਰੰਜਨ ਕਾਲੀਆ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਸੰਬੰਧੀ ਜੋ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਿਰਮਾਤਾ ਬਾਬਾ ਸਾਹਿਬ ਦੀ ਮੂਰਤੀ ਦੀ ਭੰਨਤੋੜ ਕੀਤੀ ਗਈ ਸੀ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੋਵੇਗੀ। ਅਸੀਂ ਗਵਰਨਰ ਨੂੰ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਜ਼ਰੂਰੀ ਹੈ। ਭਾਜਪਾ ਆਗੂ ਨੇ ਕਿਹਾ ਕਿ ਦੋਸ਼ੀ ਦੁਬਈ ਦੇ ਵਿੱਚ ਸੀ, ਜਦੋਂ ਉਹ ਵਾਪਸ ਆਇਆ ਤਾਂ ਉਸਨੇ ਕੇਸ ਰੱਖੇ। ਇਸ ਤਰ੍ਹਾਂ ਅੰਮ੍ਰਿਤਪਾਲ ਵੀ ਬਾਅਦ ਦੇ ਵਿੱਚ ਸਿੰਘ ਸਜਿਆ ਸੀ। ਜੇਕਰ ਇਸ ਪਿੱਛੇ ਏਜੰਸੀ ਨੂੰ ਦੇਖਿਆ ਜਾਵੇ ਤਾਂ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦਕਿ ਆਪ ਸਰਕਾਰ ਸੱਤਾ ਦੇ ਵਿੱਚ ਆਈ ਹੈ। ਪੁਲਿਸ ਆਪਣੀ ਚੁਸਤੀ ਗਵਾ ਚੁੱਕੀ ਹੈ ਅਤੇ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਸਾਬਕਾ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਨੇ ਵੀ ਕਿਹਾ ਹੈ ਕਿ ਇਹ ਬੁਰੀ ਘਟਨਾ ਹੈ। ਜੇਕਰ ਅਸੀਂ ਸ਼੍ਰੀ ਦਰਬਾਰ ਸਾਹਿਬ ਅਤੇ ਉਸ ਲਾਂਘੇ ਨੂੰ ਦੇਖੀਏ ਤਾਂ ਉੱਥੇ ਉੱਚ ਪੱਧਰੀ ਨਿਗਰਾਨੀ ਰੱਖੀ ਗਈ ਹੈ ਅਤੇ ਸੀਸੀਟੀਵੀ ਮੌਜੂਦ ਨੇ। ਉੱਥੇ ਅਜਿਹੀ ਘਟਨਾ ਵਾਪਰਨਾ ਸਰਕਾਰ ਦੀ ਅਸਫਲਤਾ ਜਾਪਦੀ ਹੈ। ਇਹ ਮੁੱਖ ਮੰਤਰੀ ਦੀ ਨਿੱਜੀ ਜ਼ਿੰਮੇਵਾਰੀ ਹੈ ਅਤੇ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਇਸ ਮਾਮਲੇ ਦੀ ਜਾਂਚ ਪੰਜਾਬ ਤੋਂ ਬਾਹਰੋਂ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਸਿਸਟਮ ਤੇ ਕੋਈ ਭਰੋਸਾ ਨਹੀਂ ਹੈ। ਇਸ ਮੌਕੇ ਭਾਜਪਾ ਆਗੂ ਸੋਮ ਪ੍ਰਕਾਸ਼ ਨੇ ਵੀ ਕਿਹਾ ਕਿ ਇਹ ਘਟਨਾ ਸਾਹਮਣੇ ਆਉਣਾ ਨਿੰਦਣਯੋਗ ਹੈ, ਲੋਕ ਇਸ ਤੋਂ ਦੁਖੀ ਹਨ। ਅਸੀਂ ਇਸ ਦੀ ਨਿੰਦਾ ਕਰਦੇ ਹਾਂ ਅਤੇ ਅਸੀਂ ਦੇਸ਼ ਤੋਂ ਬਾਹਰ ਉੱਚ ਪੱਧਰੀ ਜਾਂਚ ਕਰਵਾਉਣੀ ਚਾਹੁੰਦਾ ਹਾਂ। ਉਹਨਾਂ ਨੇ ਦੱਸਿਆ ਕਿ ਰਾਜਪਾਲ ਨੇ ਭਰੋਸਾ ਦਿੱਤਾ ਹੈ ਕਿ ਇਸ ਦੀ ਜਾਂਚ ਜ਼ਰੂਰ ਕੀਤੀ ਜਾਵੇਗੀ।
ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਡੈਲੀਗੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਕਿ ਜਿਹੜਾ ਇਨਸੀਡੈਂਟ ਛੱਬੀ ਜਨਵਰੀ ਨੂੰ, ਜਿਸ ਦਿਨ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਇਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ। ਉਸ ਦਿਨ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦਾ ਪ੍ਰਯਾਸ ਕੀਤਾ ਔਰ ਇਹ ਜਿਹੜਾ ਵਾਕਿਆ ਹੋਇਆ ਦਿਨ ਦਿਹਾੜੇ, ਸੋ ਜਿਸ ਜਿੰਨੀ ਵੀ ਨਿਖੇਧੀ ਕੀਤੀ ਕੀਤੀ ਜਾਏ ਉਨੀ ਥੋੜੀ ਹੈ। ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਮੰਗ ਕੀਤੀ ਹੈ ਕਿ ਇਸ ਦੀ ਕੋਈ ਹਾਈ ਲੈਵਲ ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੀ ਹੈ, ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ, ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ, ਲੇਕਿਨ ਇੱਥੇ ਆਇਆ ਤਾਂ ਉਹਨੇ ਕੇਸ ਵੀ ਰੱਖੇ ਹੋਏ ਸੀਗੇ। ਔਰ ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ, ਉਹ ਵੀ ਦੁਬਈ ਦੇ ਹੀ ਸੀਗੇ ਲਿੰਕ, ਉਹ ਵੀ ਕਲੀਨ ਸ਼ੇਵਨ ਸੀਗਾ। ਫਿਰ ਉਹਦੇ ਬਾਅਦ ਇੱਥੇ ਆਇਆ ਜਦੋਂ ਸਿੰਘ ਸਜਿਆ। ਸੋ ਇਸ ਨਾਤੇ ਕਿ ਕੋਈ ਕਿਹੜਾ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਹੈਗੀ ਸਾਜ਼ਿਸ਼ ਹੈਗੀ ਹੈ। ਸੋ ਆਪਸੀ ਜਿਹੜਾ ਹੈਗਾ ਭਾਈਚਾਰਾ ਉਸ ਨੂੰ ਡਿਸਟਰਬ ਕਰਨ ਦੀ ਸਾਜ਼ਿਸ਼ ਹੈਗੀ ਹੈ। ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜਾ ਇੱਕ ਮਿਸਕ੍ਰੀਐਂਟਸ ਲਈ ਡੈਟਰੈਂਟ ਇਫੈਕਟ ਹੁੰਦਾ, ਉਹ ਅੱਜ ਪੁਲਿਸ ਦਾ ਖਤਮ ਹੋ ਗਿਆ। ਸੋ ਇਸ ਲਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਹਾਈ ਲੈਵਲ ਜਿਹੜੀ ਇਨਕੁਆਇਰੀ ਕੀਤੀ ਜਾਵੇ। ਸੋ ਅਸੀਂ ਸਾਰੇ ਗਵਰਨਰ ਸਾਹਿਬ ਨਾਲ ਬੈਠ ਕੇ ਸਾਰੀ ਡਿਸਕਸ਼ਨ ਹੋਈ ਹੈ। ਸੋ ਇਹਦਾ ਅਸੀਂ ਕਿ ਬਈ ਪੁਰਜ਼ੋਰ ਨਿਖੇਧੀ ਵੀ ਕਰਦੀ ਭਾਰਤੀ ਜਨਤਾ ਪਾਰਟੀ ਔਰ ਇਹਦੀ ਜਾਂਚ ਦੀ ਮੰਗ ਕਰਦੇ ਹਾਂ ਅਸੀਂ।
Hindi ਚ ਕਰ। Kalia Sahib, can you repeat in Hindi, please?
ਉਹ ਕਰਦੇ ਨੇ, ਕਰਦੇ ਪਹਿਲਾਂ ਪੰਜਾਬੀ।
ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਛੱਬੀ ਜਨਵਰੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਈ ਹੈ, ਮੈਂ ਸਮਝਦਾ ਕਿ ਸਾਡਾ ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਗਲਿਆਰਾ, ਜਿੱਥੇ ਹਰ ਵੇਲੇ ਜਿਹੜੀ ਹਾਈ ਹਾਈ ਲੈਵਲ ਦੀ ਜਿਹੜੀ ਸਰਵੇਲੈਂਸ ਹੈ, ਉਹ ਹਮੇਸ਼ਾ ਉੱਥੇ ਤੈਨਾਤ ਰਹਿੰਦੀ ਹੈ। ਚੌਵੀ ਘੰਟੇ ਅੰਡਰ ਸੀਸੀਟੀਵੀ ਸਾਰੀ ਸਰਵੇਲੈਂਸ ਜਿਹੜੀ ਹੈ ਉੱਥੇ ਕੰਮ ਕਰਦੀ ਹੈ ਔਰ ਉਸ ਸਰਵੇਲੈਂਸ ਦੇ ਅਧੀਨ ਇਹੋ ਜਿਹੀ ਮੰਦਭਾਗੀ ਘਟਨਾ ਹੋਣਾ, ਮੈਂ ਸਮਝਦਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਜਿਹੜਾ ਇਹਦੇ 'ਚ ਨਜ਼ਰ ਆਉਂਦਾ। ਔਰ ਬੀਇੰਗ ਗ੍ਰਹਿ ਮੰਤਰੀ, ਹੋਮ ਮਿਨਿਸਟਰ, ਮੁੱਖ ਮੰਤਰੀ ਸਾਹਿਬ ਦੀ ਇਹ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਘਟਨਾ ਦੇ ਉੱਤੇ ਖੁਦ ਉਹ ਆ ਕੇ ਗੱਲ ਕਰਨ। ਔਰ ਮੈਂ ਆਪਣੇ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਘਟਨਾਕ੍ਰਮ ਦੀ ਜਿੱਥੇ ਕੜੀ ਨਿੰਦਾ ਕਰਦਾ, ਉਹ ਨਾਲ ਹੀ ਨਾਲ ਅਸੀਂ ਅੱਜ ਸਾਰੇ ਗਵਰਨਰ ਸਾਹਿਬ ਨੂੰ ਇਹ ਮੰਗ ਕਰਕੇ ਆਏ ਹਾਂ ਕਿ ਇਹਦੀ ਜਿਹੜੀ ਇਨਕੁਆਇਰੀ ਹੈ, ਇਹ ਪੰਜਾਬ ਤੋਂ ਬਾਹਰ ਕਿਸੇ ਏਜੰਸੀ ਤੋਂ ਕਰਾਈ ਜਾਵੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇਸ ਸਰਕਾਰ ਦੇ ਉੱਤੇ ਔਰ ਇਹਨਾਂ ਦੇ ਸਿਸਟਮ ਦੇ ਉੱਤੇ ਜਿਹੜਾ ਵਿਸ਼ਵਾਸ ਹੈ, ਬਿਲਕੁਲ ਉੱਠ ਚੁੱਕਿਆ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸਾਰੇ ਇਸ ਘਟਨਾਕ੍ਰਮ ਦੀ ਕੜੀ ਨਿੰਦਾ ਕਰਦੇ ਹਾਂ।
ਸੋਮ ਪ੍ਰਕਾਸ਼।
ਛੱਬੀ ਤਰੀਕ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਦੀ ਧਰਤੀ ਤੇ ਜੋ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਦੁਰਘਟਨਾ ਕਹਿ ਸਕਦੇ ਹਾਂ, ਜਿਹਦੇ ਨਾਲ ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੀ ਹੋਏ ਨੇ, ਵਲੂੰਧਰੇ ਗਏ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਜਿਵੇਂ ਪਹਿਲਾਂ ਦੱਸਿਆ, ਸਰਕਾਰ ਤੋਂ ਮੰਗ ਹੈ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ ਔਰ ਪੰਜਾਬ ਤੋਂ ਬਾਹਰ ਇਨਕੁਆਇਰੀ ਕੀਤੀ ਜਾਵੇ ਕੋਈ ਏਜੰਸੀ, ਤਾਂ ਕਿ ਇਹਦੇ ਪਿੱਛੇ ਜੋ ਸਾਜ਼ਿਸ਼ ਹੈ ਉਹਨੂੰ ਨੰਗਿਆ ਕੀਤਾ ਜਾ ਸਕੇ। ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਕਿਹਾ ਸੀ ਇਸ ਸੰਬੰਧੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕਰਕੇ। ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਹਾਂ ਔਰ ਸਾਨੂੰ ਆਸ ਹੈ ਕਿ ਆਪਸੀ ਭਾਈਚਾਰਾ ਇਸ ਤਰ੍ਹਾਂ ਬਰਕਰਾਰ ਰਹੇਗਾ ਔਰ ਸਾਰੇ ਰਲ ਕੇ ਰਹਿਣਗੇ ਔਰ ਇਸ ਜਿਹੜੀ ਮੰਦਭਾਗੀ ਘਟਨਾ ਹੋਈ, ਇਹਦੀ ਡੂੰਘਾਈ ਨਾਲ ਜਾਂਚ ਕਰਕੇ ਇਹਦੇ ਵਿੱਚ ਜੋ ਸੱਚਾਈ ਹੈ ਉਹ ਸਾਹਮਣੇ ਆਏਗੀ। ਧੰਨਵਾਦ।
आज एक डेलीगेशन भारतीय जनता पार्टी पंजाब की तरफ से माननीय गवर्नर साहब को मिला है और उसमें ये मांग की गई है कि जो छब्बीस जनवरी में जो इंसिडेंट हुआ है अमृतसर में, उसकी हाई लेवल इंक्वायरी की जाए, क्योंकि छब्बीस जनवरी वो दिन है कि जब पूरा हिंदुस्तान गणतंत्र दिवस मना रहा था और इसी दिन छब्बीस जनवरी उन्नीस सौ पचास को भारत का संविधान लागू हुआ था और उस संविधान के निर्माता डॉक्टर भीमराव अंबेडकर जी की प्रतिमा को क्षति पहुंचाई गई आकाश सिंह ने, और दिन दिहाड़े ये इंसिडेंट हुआ है। तो इस नाते से ये व्यक्ति दुबई से आया था और जब दुबई गया था तो ये क्लीन शेवन था और जब ये आया तो सिंह सजा हुआ था। कहते हैं कि भाई there is a method in is the mad madness. So एक पागलपन में सलीका है। ये इंसिडेंट दूसरी बारी है कि अमृतपाल सिंह वो भी दुबई गया और उसके बाद फिर वो सिंह सजा और जिस तरह की बातें की, तो उस नाते से कि इसके पीछे कौन व्यक्ति है, कौन एजेंसी है, कौन सा देश है, ये इंक्वायरी करने की जरूरत है, क्योंकि पंजाब में आपसी भाईचारा उसको तोड़ने की साजिश है और पंजाब में जो सौहार्द है उसको क्षति पहुंचाने की साजिश है। तो उस नाते से भारतीय जनता पार्टी का एक डेलीगेशन आज मिला है गवर्नर साहब से और मांग की है, मांग की गई है कि भाई हाई लेवल जो इंक्वायरी जो है इस सारी जो है कि भी की जानी चाहिए इन बातों की, ताकि जो सत्य जो है, तथ्य जो है पूरा वो सामने आ जाए और उसके अनुसार जो है कार्रवाई की जाए।
ਇੱਕ ਤੁਸੀਂ ਆਪਣੇ ਪੱਤਰ ਦੇ ਵਿੱਚ ਗੱਲ ਲਿਖੀ ਆ, ਪੰਜਾਬ ਸਰਕਾਰ ਨੂੰ ਸਿੱਧਾ ਹੀ ਟਾਰਗੇਟ ਕੀਤਾ ਗਿਆ ਕਿ ਉਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਹੈ। ਥੋੜਾ ਕਲੀਅਰ ਕਰ ਦਿਓ।
देखिए, ऐसा है कि मैं आम आदमी पार्टी, जब से आम आदमी पार्टी ਜਦੋਂ ਵੀ ਜਦੋਂ ਤੱਕ ਆਮ ਆਦਮੀ ਪਾਰਟੀ ਆਈ ਹੈ, ਤੁਸੀਂ ਇਹ ਦੇਖੋ ਕਿ ਵੀ ਪੁਲਿਸ ਦਾ ਡੈਟਰੈਂਟ ਇਫੈਕਟ ਖਤਮ ਹੋ ਗਿਆ, ਕਿਉਂਕਿ ਪੁਲਿਸ 'ਚ ਇੰਟਰਫੀਰੈਂਸ ਬਹੁਤ ਹੈਗੀ ਆ।
ਪੰਜਾਬੀ ਪੰਜਾਬੀ ਜੀ।
ਔਰ ਇਸ ਗੱਲ ਦਾ ਕਿ ਵੀ ਦਿੱਲੀ 'ਚ ਇਲੈਕਸ਼ਨ ਹੈ, ਤਾਂ ਉਸ ਨਾਤੇ ਜਿਹੜਾ ਹੈਗਾ ਉੱਥੇ ਗੇਨ ਕਰਨ ਦੇ ਲਈ ਜਿਹੜਾ ਹੈਗਾ ਇਹ ਵੀ ਹੋ ਸਕਦਾ ਕਿ ਵੀ ਇਹ ਸਾਜ਼ਿਸ਼ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਜਿਹੜਾ ਜਿਹਦੇ ਸੰਬੰਧ ਆਮ ਆਦਮੀ ਪਾਰਟੀ ਨਾਲ ਹੋਣ, ਇਹ ਵੀ ਇਨਵੋਲਵਮੈਂਟ ਜਿਹੜੀ ਹੋ ਸਕਦੀ ਹੈ। ਸਾਰੀ ਗੱਲਾਂ ਅਸੀਂ ਜਾਂਚ ਮੰਗੀ ਹੈਗੀ ਹੈ ਕਿ ਵੀ ਇਹਦੀ ਜਾਂਚ ਜਿਹੜੀ ਕਿ ਹੋਣੀ ਚਾਹੀਦੀ ਹੈ ਔਰ ਸੱਤਿ ਔਰ ਤੱਥ ਜਿਹੜੇ ਸਾਹਮਣੇ ਆਣੇ ਚਾਹੀਦੇ।
ਸਾਰਿਆਂ ਨੂੰ ਸਾਰਿਆਂ ਨਾਲੋਂ ਜ਼ਰੂਰੀ ਗੱਲ, ਇੱਕ ਮਿੰਟ, ਸਾਰਿਆਂ ਨਾਲੋਂ ਜ਼ਰੂਰੀ ਗੱਲ ਇਹ ਹੈ ਵੀ ਜਿਹੜੀ ਸਰਕਾਰ ਅੱਜ ਪੰਜਾਬ 'ਚ ਬਣੀ ਹੈ, ਦੋ ਤਸਵੀਰਾਂ ਲਾਈਆਂ ਗਈਆਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਰ ਅੰਬੇਡਕਰ ਸਾਹਿਬ ਦੀ।
ਪੁਲਿਸ ਦਾ ਡਰ ਖਤਮ ਹੋਣ ਦਾ ਕੀ ਕਾਰਨ ਮੰਨਦੇ ਹੋ?
ਅੰਬੇਡਕਰ ਸਾਹਿਬ ਦੇ ਨਾਲ ਇਹ ਸਾਰਾ ਕੰਮ ਹੋਇਆ, ਸਰਕਾਰ ਨੇ ਇੱਕ ਵਾਰ ਚੀਫ ਮਿਨਿਸਟਰ ਨੇ ਇੱਥੇ ਸਟੇਟਮੈਂਟ ਨਹੀਂ ਦਿੱਤੀ। ਇਹ ਕਿਹੋ ਜਿਹੀ ਸਰਕਾਰ ਹੈ? ਇਹ ਬਹੁਤ ਵੱਡਾ ਇੱਕ ਸਾਜ਼ਿਸ਼ ਹੈ ਇਹਨਾਂ ਦੀ। ਅੱਜ ਇਹਨਾਂ ਪਾਵਰ ਲੈਣ ਲਈ ਆਪਣੀਆਂ ਤਸਵੀਰਾਂ ਉਹਨਾਂ ਦੀਆਂ ਪਿੱਛੇ ਲਾ ਦਿੱਤੀਆਂ ਨੇ, ਪਰ ਇੱਕ ਵੀ ਜਿਹੜਾ ਉਹ ਇਸ ਦੇ ਉੱਤੇ ਉਹਨਾਂ ਨੇ ਇਹਦੀ ਨਿਖੇਧੀ ਨਹੀਂ ਕੀਤੀ। ਅਸੀਂ ਮੰਗ ਕਰਦੇ ਹਾਂ ਵੀ ਇਸ ਚੀਜ਼ ਦੀ ਜਾਂਚ ਤੇ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗਣੀ ਚਾਹੀਦੀ।
ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਆਕਾਸ਼ਦੀਪ ਸਿੰਘ ਦੇ ਨਾਮ ਦੇ ਨੌਜਵਾਨ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਗਈ, ਜਿਸ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਵਿੱਚ ਭਾਰੀ ਰੋਸ ਹੈ। ਦਲਿਤ ਭਾਈਚਾਰੇ ਦਾ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਜਾਰੀ ਰਿਹਾ। ਅੱਜ ਇਸ ਸਿਲਸਿਲੇ ਦੇ ਵਿੱਚ ਪੰਜਾਬ ਭਾਜਪਾ ਦਾ ਵਫਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ। ਜਦੋਂ ਭਾਜਪਾ ਵਫਦ ਰਾਜਪਾਲ ਕਟਾਰੀਆ ਨੂੰ ਮਿਲ ਕੇ ਬਾਹਰ ਆਇਆ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਰਾਜਪਾਲ ਨਾਲ ਮੁਲਾਕਾਤ ਤੋਂ ਬਾਅਦ ਮਨੋਰੰਜਨ ਕਾਲੀਆ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਸੰਬੰਧੀ ਜੋ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਿਰਮਾਤਾ ਬਾਬਾ ਸਾਹਿਬ ਦੀ ਮੂਰਤੀ ਦੀ ਭੰਨਤੋੜ ਕੀਤੀ ਗਈ ਸੀ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੋਵੇਗੀ। ਅਸੀਂ ਗਵਰਨਰ ਨੂੰ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਜ਼ਰੂਰੀ ਹੈ। ਭਾਜਪਾ ਆਗੂ ਨੇ ਕਿਹਾ ਕਿ ਦੋਸ਼ੀ ਦੁਬਈ ਦੇ ਵਿੱਚ ਸੀ, ਜਦੋਂ ਉਹ ਵਾਪਸ ਆਇਆ ਤਾਂ ਉਸਨੇ ਕੇਸ ਰੱਖੇ। ਇਸ ਤਰ੍ਹਾਂ ਅੰਮ੍ਰਿਤਪਾਲ ਵੀ ਬਾਅਦ ਦੇ ਵਿੱਚ ਸਿੰਘ ਸਜਿਆ ਸੀ। ਜੇਕਰ ਇਸ ਪਿੱਛੇ ਏਜੰਸੀ ਨੂੰ ਦੇਖਿਆ ਜਾਵੇ ਤਾਂ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦਕਿ ਆਪ ਸਰਕਾਰ ਸੱਤਾ ਦੇ ਵਿੱਚ ਆਈ ਹੈ। ਪੁਲਿਸ ਆਪਣੀ ਚੁਸਤੀ ਗਵਾ ਚੁੱਕੀ ਹੈ ਅਤੇ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਸਾਬਕਾ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਨੇ ਵੀ ਕਿਹਾ ਹੈ ਕਿ ਇਹ ਬੁਰੀ ਘਟਨਾ ਹੈ। ਜੇਕਰ ਅਸੀਂ ਸ਼੍ਰੀ ਦਰਬਾਰ ਸਾਹਿਬ ਅਤੇ ਉਸ ਲਾਂਘੇ ਨੂੰ ਦੇਖੀਏ ਤਾਂ ਉੱਥੇ ਉੱਚ ਪੱਧਰੀ ਨਿਗਰਾਨੀ ਰੱਖੀ ਗਈ ਹੈ ਅਤੇ ਸੀਸੀਟੀਵੀ ਮੌਜੂਦ ਨੇ। ਉੱਥੇ ਅਜਿਹੀ ਘਟਨਾ ਵਾਪਰਨਾ ਸਰਕਾਰ ਦੀ ਅਸਫਲਤਾ ਜਾਪਦੀ ਹੈ। ਇਹ ਮੁੱਖ ਮੰਤਰੀ ਦੀ ਨਿੱਜੀ ਜ਼ਿੰਮੇਵਾਰੀ ਹੈ ਅਤੇ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਇਸ ਮਾਮਲੇ ਦੀ ਜਾਂਚ ਪੰਜਾਬ ਤੋਂ ਬਾਹਰੋਂ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਸਿਸਟਮ ਤੇ ਕੋਈ ਭਰੋਸਾ ਨਹੀਂ ਹੈ। ਇਸ ਮੌਕੇ ਭਾਜਪਾ ਆਗੂ ਸੋਮ ਪ੍ਰਕਾਸ਼ ਨੇ ਵੀ ਕਿਹਾ ਕਿ ਇਹ ਘਟਨਾ ਸਾਹਮਣੇ ਆਉਣਾ ਨਿੰਦਣਯੋਗ ਹੈ, ਲੋਕ ਇਸ ਤੋਂ ਦੁਖੀ ਹਨ, ਅਸੀਂ ਇਸ ਦੀ ਨਿੰਦਾ ਕਰਦੇ ਹਾਂ ਅਤੇ ਅਸੀਂ ਦੇਸ਼ ਤੋਂ ਬਾਹਰ ਉੱਚ ਪੱਧਰੀ ਜਾਂਚ ਕਰਵਾਉਣੀ ਚਾਹੁੰਦਾ ਹਾਂ। ਉਹਨਾਂ ਨੇ ਦੱਸਿਆ ਕਿ ਰਾਜਪਾਲ ਨੇ ਭਰੋਸਾ ਦਿੱਤਾ ਹੈ ਕਿ ਇਸ ਦੀ ਜਾਂਚ ਜ਼ਰੂਰ ਕੀਤੀ ਜਾਵੇਗੀ।
ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਡੈਲੀਗੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਕਿ ਜਿਹੜਾ ਇਨਸੀਡੈਂਟ ਛੱਬੀ ਜਨਵਰੀ ਨੂੰ, ਜਿਸ ਦਿਨ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਇਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ। ਉਸ ਦਿਨ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦਾ ਪ੍ਰਯਾਸ ਕੀਤਾ ਔਰ ਇਹ ਜਿਹੜਾ ਵਾਕਿਆਤ ਹੋਇਆ ਦਿਨ ਦਿਹਾੜੇ, ਸੋ ਜਿਸ ਜਿੰਨੀ ਵੀ ਨਿਖੇਧੀ ਕੀਤੀ ਕੀਤੀ ਜਾਏ ਉਨੀ ਥੋੜੀ ਹੈ। ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਮੰਗ ਕੀਤੀ ਹੈ ਕਿ ਇਸ ਦੀ ਕੋਈ ਹਾਈ ਲੈਵਲ ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੀ ਹੈ, ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ, ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ, ਲੇਕਿਨ ਇੱਥੇ ਆਇਆ ਤੇ ਉਹਨੇ ਕੇਸ ਵੀ ਰੱਖੇ ਹੋਏ ਸੀਗੇ। ਔਰ ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ, ਉਹ ਵੀ ਦੁਬਈ ਦੇ ਸੀਗੇ ਲਿੰਕ, ਉਹ ਵੀ ਕਲੀਨ ਸ਼ੇਵਨ ਸੀਗਾ, ਫਿਰ ਉਹਦੇ ਬਾਅਦ ਇੱਥੇ ਆਇਆ ਜਦੋਂ ਸਿੰਘ ਸਜਿਆ। ਸੋ ਇਸ ਨਾਤੇ ਕਿ ਕੋਈ ਕਿਹੜਾ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਹੈਗੀ ਸਾਜ਼ਿਸ਼ ਹੈਗੀ ਹੈ। ਸੋ ਆਪਸੀ ਜਿਹੜਾ ਹੈਗਾ ਭਾਈਚਾਰਾ ਉਸ ਨੂੰ ਡਿਸਟਰਬ ਕਰਨ ਦੀ ਸਾਜ਼ਿਸ਼ ਹੈਗੀ ਹੈ। ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜਾ ਇੱਕ ਮਿਸਕ੍ਰੀਐਂਟਸ ਲਈ ਡੈਟਰੈਂਟ ਇਫੈਕਟ ਹੁੰਦਾ, ਉਹ ਅੱਜ ਪੁਲਿਸ ਦਾ ਖਤਮ ਹੋ ਗਿਆ। ਸੋ ਇਸ ਲਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਹਾਈ ਲੈਵਲ ਜਿਹੜੀ ਇਨਕੁਆਇਰੀ ਕੀਤੀ ਜਾਵੇ। ਸੋ ਅਸੀਂ ਸਾਰੇ ਗਵਰਨਰ ਸਾਹਿਬ ਨਾਲ ਬੈਠ ਕੇ ਸਾਰੀ ਡਿਸਕਸ਼ਨ ਹੋਈ ਹੈ। ਸੋ ਇਹਦਾ ਅਸੀਂ ਕਿ ਬਈ ਪੁਰਜ਼ੋਰ ਨਿਖੇਧੀ ਵੀ ਕਰਦੀ ਭਾਰਤੀ ਜਨਤਾ ਪਾਰਟੀ ਔਰ ਇਹਦੀ ਜਾਂਚ ਦੀ ਮੰਗ ਕਰਦੇ ਹਾਂ ਅਸੀਂ।
ਰਿੰਕੂ।
Hindi ਚ ਕਰ। Kalia Sahib, can you repeat in Hindi, please?
ਉਹ ਕਰਦੇ ਨੇ, ਕਰਦੇ ਪਹਿਲਾਂ ਪੰਜਾਬੀ।
ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਛੱਬੀ ਜਨਵਰੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਈ ਹੈ, ਮੈਂ ਸਮਝਦਾ ਕਿ ਸਾਡਾ ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਗਲਿਆਰਾ ਹੈ, ਜਿੱਥੇ ਹਰ ਵੇਲੇ ਜਿਹੜੀ ਹਾਈ ਹਾਈ ਲੈਵਲ ਦੀ ਜਿਹੜੀ ਸਰਵੇਲੈਂਸ ਹੈ, ਉਹ ਹਮੇਸ਼ਾ ਉੱਥੇ ਤੈਨਾਤ ਰਹਿੰਦੀ ਹੈ। ਚੌਵੀ ਘੰਟੇ ਅੰਡਰ ਸੀਸੀਟੀਵੀ ਸਾਰੀ ਸਰਵੇਲੈਂਸ ਜਿਹੜੀ ਹੈ ਉੱਥੇ ਕੰਮ ਕਰਦੀ ਹੈ ਔਰ ਉਸ ਸਰਵੇਲੈਂਸ ਦੇ ਅਧੀਨ ਇਹੋ ਜਿਹੀ ਮੰਦਭਾਗੀ ਘਟਨਾ ਹੋਣਾ, ਮੈਂ ਸਮਝਦਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਜਿਹੜਾ ਇਹਦੇ 'ਚ ਨਜ਼ਰ ਆਉਂਦਾ। ਔਰ ਬੀਇੰਗ ਗ੍ਰਹਿ ਮੰਤਰੀ, ਹੋਮ ਮਿਨਿਸਟਰ, ਮੁੱਖ ਮੰਤਰੀ ਸਾਹਿਬ ਦੀ ਇਹ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਘਟਨਾ ਦੇ ਉੱਤੇ ਖੁਦ ਉਹ ਆ ਕੇ ਗੱਲ ਕਰਨ। ਔਰ ਮੈਂ ਆਪਣੇ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਘਟਨਾਕ੍ਰਮ ਦੀ ਜਿੱਥੇ ਕੜੀ ਨਿੰਦਾ ਕਰਦਾ, ਉਹ ਨਾਲ ਹੀ ਨਾਲ ਅਸੀਂ ਅੱਜ ਸਾਰੇ ਗਵਰਨਰ ਸਾਹਿਬ ਨੂੰ ਇਹ ਮੰਗ ਕਰਕੇ ਆਏ ਹਾਂ ਕਿ ਇਹਦੀ ਜਿਹੜੀ ਇਨਕੁਆਇਰੀ ਹੈ, ਇਹ ਪੰਜਾਬ ਤੋਂ ਬਾਹਰ ਕਿਸੇ ਏਜੰਸੀ ਤੋਂ ਕਰਾਈ ਜਾਵੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇਸ ਸਰਕਾਰ ਦੇ ਉੱਤੇ ਔਰ ਇਹਨਾਂ ਦੇ ਸਿਸਟਮ ਦੇ ਉੱਤੇ ਜਿਹੜਾ ਵਿਸ਼ਵਾਸ ਹੈ, ਬਿਲਕੁਲ ਉੱਠ ਚੁੱਕਿਆ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸਾਰੇ ਇਸ ਘਟਨਾਕ੍ਰਮ ਦੀ ਕੜੀ ਨਿੰਦਾ ਕਰਦੇ ਹਾਂ।
ਛੱਬੀ ਤਰੀਕ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਦੀ ਧਰਤੀ ਤੇ ਜੋ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਦੁਰਘਟਨਾ ਕਹਿ ਸਕਦੇ ਹਾਂ, ਜਿਹਦੇ ਨਾਲ ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੀ ਹੋਏ ਨੇ, ਵਲੂੰਧਰੇ ਗਏ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਜਿਵੇਂ ਪਹਿਲਾਂ ਦੱਸਿਆ, ਸਰਕਾਰ ਤੋਂ ਮੰਗ ਹੈ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ ਔਰ ਪੰਜਾਬ ਤੋਂ ਬਾਹਰ ਇਨਕੁਆਇਰੀ ਕੀਤੀ ਜਾਵੇ ਕੋਈ ਏਜੰਸੀ, ਤਾਂ ਕਿ ਇਹਦੇ ਪਿੱਛੇ ਜੋ ਸਾਜ਼ਿਸ਼ ਹੈ ਉਹਨੂੰ ਨੰਗਿਆ ਕੀਤਾ ਜਾ ਸਕੇ। ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਕਿਹਾ ਸੀ ਇਸ ਸੰਬੰਧੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕਰਾਂਗੇ। ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਹਾਂ ਔਰ ਸਾਨੂੰ ਆਸ ਹੈ ਕਿ ਆਪਸੀ ਭਾਈਚਾਰਾ ਇਸ ਤਰ੍ਹਾਂ ਬਰਕਰਾਰ ਰਹੇਗਾ ਔਰ ਸਾਰੇ ਰਲ ਕੇ ਰਹਿਣਗੇ ਔਰ ਇਸ ਜਿਹੜੀ ਮੰਦਭਾਗੀ ਘਟਨਾ ਹੋਈ, ਇਹਦੀ ਡੂੰਘਾਈ ਨਾਲ ਜਾਂਚ ਕਰਕੇ ਇਹਦੇ ਵਿੱਚ ਜੋ ਸੱਚਾਈ ਹੈ ਉਹ ਸਾਹਮਣੇ ਆਏਗੀ। ਧੰਨਵਾਦ।
आज एक डेलीगेशन भारतीय जनता पार्टी पंजाब की तरफ से माननीय गवर्नर साहब को मिला है।
और उसमें ये मांग की गई है कि जो छब्बीस जनवरी में जो इंसिडेंट हुआ है अमृतसर में, उसकी हाई लेवल इंक्वायरी की जाए, क्योंकि छब्बीस जनवरी वो दिन है कि जब पूरा हिंदुस्तान गणतंत्र दिवस मना रहा था और इसी दिन छब्बीस जनवरी उन्नीस सौ पचास को भारत का संविधान लागू हुआ था और उस संविधान के निर्माता डॉक्टर भीमराव अंबेडकर जी की प्रतिमा को क्षति पहुंचाई गई आकाश सिंह ने, और दिन दिहाड़े ये इंसिडेंट हुआ है। तो इस नाते से ये व्यक्ति दुबई से आया था और जब दुबई गया था तो ये क्लीन शेवन था और जब ये आया तो सिंह सजा हुआ था। कहते हैं कि भाई there is a method in is the mad madness. So एक पागलपन में सलीका है। ये इंसिडेंट दूसरी बारी है कि अमृतपाल सिंह वो भी दुबई।